ਤੇ ਰਾਤ ਤਕਰੀਬਨ ਸਾਨੂੰ ਸਾਰੇ 12 ਇੱਥੇ ਵੱਜ ਗਏ ਸੀਗੇ ਤੇ ਅੱਧਾ ਕੁ ਕੰਮ ਤਕਰੀਬਨ ਹੋ ਗਿਆ ਵਾ ਤੇ ਹੁਣ ਬੋਰੇ ਨਾਲ ਲਾ ਕੇ ਕਿ ਜੇ ਟਰੈਕਟਰ ਟਰਾਲੀ ਜਿੱਦਾਂ ਲੰਘੇ ਤੇ ਸਾਈਡਾਂ ਨੂੰ ਮਿੱਟੀ ਨਾ ਹੋਵੇ, ਹੁਣ ਉਹਦਾ ਕੰਮ ਨਾਲ ਸ਼ੁਰੂ ਕਰਵਾਉਣ ਲੱਗੇ ਆ। ਲੇਬਰ ਆ ਗਈ ਹੋਈ ਆ, ਬੋਰੇ ਭਰੇ ਵੀ ਗਏ ਹੋਏ ਨੇ ਤੇ ਕੰਮ ਚੱਲ ਰਿਹਾ। ਸਰਕਾਰ ਹਮੇਸ਼ਾ ਆਪਣੇ ਤਤਪਰ ਆ।
ਤੇ ਖਾਲਸਾ ਜੀ, ਕੱਲ੍ਹ ਦਿਨ ਭਰ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਜਿਹੜਾ ਵਾ ਮਾਹੌਲ ਵੱਖੋ ਵੱਖ ਪਾਰਟੀਆਂ ਦੇ ਇੱਥੇ ਬੜਾ ਗਰਮਾਇਆ ਰਿਹਾ।
ਹਾਂਜੀ, ਦੇਖੋ ਜੀ, ਬਰਸਾਤੀ ਡੱਡੂ ਆ ਤੇ ਜਦੋਂ ਫਿਰ ਮੀਂਹ ਪੈਣਾ ਕਿ ਬਾਹਰ ਤੇ ਆਉਣਾ ਹੀ ਆ ਸਾਰੇ। ਤੇ ਸਰਕਾਰ ਆਪਣੀ ਜ਼ਿੰਮੇਵਾਰੀ, ਸਰਕਾਰ ਨੂੰ ਤੇ ਕਿ 7-8 ਮਹੀਨੇ ਹੋ ਗਏ ਧੂਸੀ ਦਾ ਕੰਮ ਆਲਰੇਡੀ ਚੱਲਦਾ ਪਿਆ ਸੀਗਾ। ਤੇ ਇਹਨਾਂ ਨੂੰ ਐਂ ਲੱਗਦਾ ਕਿ ਹਰੇ ਇੱਕ ਦਿਨ 'ਚ ਹੀ ਆਪਾਂ ਕੋਠੀ ਇੱਟਾਂ ਦੇ ਘਰ, ਨਿਆਣੇ ਨਹੀਂ ਕਹਿੰਦੇ ਹੁੰਦੇ ਕਿ ਉਹ ਇੱਟਾਂ ਜਿਹੀਆਂ ਲਾਈਆਂ ਤੇ ਉੱਤੇ ਇੱਟ ਉੱਪਰ ਰੱਖ ਦਿੱਤੀ ਤੇ ਘਰ ਬਣ ਗਿਆ। ਤੇ ਇਹਨਾਂ ਦਾ ਹਿਸਾਬ ਉਹ ਆ ਕਿ BJP ਵਾਲਿਆਂ ਦੀ ਸੋਚ ਇੰਨੀ ਕੁ ਆ ਕਿ ਦੋ ਕੁ ਇੱਟਾਂ ਰੱਖੀਆਂ ਤੇ ਇੱਕ ਇੱਟ ਰੱਖ ਦਿੱਤੀ ਤੇ ਇੱਕ ਘਰ ਬਣ ਗਿਆ ਵਾ। ਉਹ ਉਹਨਾਂ ਦੀ ਸੋਚ ਇੱਥੇ ਤੱਕ ਹੀ ਸੀਮਤ ਆ ਜੀ।
ਉਹਨਾਂ ਵੱਲੋਂ ਤੇ ਵਾਅਦੇ ਦਾਅਵੇ ਬੜੇ ਕੀਤੇ ਗਏ ਸੀ ਕੱਲ੍ਹ ਕਿ ਉਹਨਾਂ ਦੀਆਂ ਸਰਕਾਰਾਂ ਦੇ ਜਿਹੜੇ ਨੇ ਬੜੀਆਂ ਪਾਲਿਸੀਆਂ ਜਿਹੜੀਆਂ ਵਧੀਆ ਲਿਆਂਦੀਆਂ ਨੇ ਤੇ ਪੰਜਾਬ ਦੇ ਹਿਤੈਸ਼ੀ ਹੈਗੇ ਆ BJP ਵਾਲੇ।
ਦੇਖੋ ਜੀ, ਇਹ ਤਾਂ ਸਾਰੇ ਪੰਜਾਬ ਹੀ ਜਾਣੂ ਆ, ਅਸੀਂ ਆਪ ਵੀ ਸਾਰੇ ਕਿਸਾਨਾਂ ਨਾਲ ਸੰਬੰਧ ਰੱਖਦੇ ਆ। 2-3 ਸਾਲ ਉੱਥੇ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਰਿਹਾ ਕਿਸਾਨ ਜਥੇਬੰਦੀਆਂ ਦਾ, ਤੇ ਇਹਨਾਂ ਨੇ ਉੱਥੇ 3 ਸਾਲ ਉਹਨੂੰ BJP ਨੂੰ ਲੱਭੇ ਨਹੀਂ ਹੈਗੇ ਕਿ ਬੰਦੇ ਇਹ ਵੀ ਤਾਂ ਕਿਸਾਨ ਪੰਜਾਬ ਦੇ ਹੀ ਹੈਗੇ ਆ, ਉਹ ਵੀ ਤਾਂ ਆਪਣੇ ਹੱਕ ਹੀ ਮੰਗਦੇ ਪਏ। ਉੱਥੇ ਠੰਡ ਦੇ ਵਿੱਚ ਬਜ਼ੁਰਗ ਮਰ ਗਏ ਸੀਗੇ, ਉਦੋਂ ਕਿੱਥੇ ਸੀ ਹਿਤੈਸ਼ੀ ਐਡੇ ਵੱਡੇ? ਆ ਇੰਨੇ ਕੁ ਪਾੜ ਕਰਕੇ ਇੱਥੇ ਮੈਂ ਆ ਗਏ ਆਣ ਕੇ ਕਿ ਜਿੱਦਾਂ ਸਾਰਾ ਦੁੱਖ ਹੀ ਇਹਨਾਂ ਨੂੰ ਲੱਗ ਗਿਆ। ਇਲਾਕੇ ਦੇ ਸਾਰੇ ਮੋਹਤਬਰ ਸੱਜਣ ਜਿਹੜੇ ਪਾਰਟੀਆਂ 'ਚ ਨਹੀਂ ਆ, ਉਹਨਾਂ ਨੂੰ ਵੀ ਦੁੱਖ ਆ, ਸਾਰਿਆਂ ਨੂੰ ਦੁੱਖ ਆ, ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀ ਦੁੱਖ ਆ। ਹਰ ਇੱਕ ਨੇ ਉਪਰਾਲਾ ਕਰਨਾ ਹੁੰਦਾ ਵਾ। ਹੜ੍ਹ ਵਾ, ਇਹ ਆਫਤ ਆ ਕੁਦਰਤੀ, ਤੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਹੁੰਦਾ ਵਾ ਤੇ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ, ਪ੍ਰਸ਼ਾਸਨ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਤੇ ਸਮਾਜ ਸੇਵੀਆਂ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਹੁੰਦਾ।
ਖਾਲਸਾ ਜੀ, ਆ ਜਾ ਕੇ ਇੱਥੇ ਰੋਸ ਲੋਕਾਂ ਦੇ ਵਿੱਚ ਬੇਟ ਖੇਤਰ 'ਚ, ਜਿਹੜੇ ਦਰਿਆਈ ਖੇਤਰ 'ਚ ਰਹਿੰਦੇ, ਇਹੋ ਹੀ ਰਹਿੰਦਾ ਕਿ ਮੁਸੀਬਤ ਵੇਲੇ ਕੋਈ ਨਹੀਂ ਬੋੜਦਾ ਤੇ ਅੱਗੋਂ ਪਿੱਛੋਂ ਜਿਹੜੇ ਕਈ ਆ ਜਾਂਦੇ। ਪਰ ਜੇਕਰ 2023 ਦੀ ਗੱਲ ਕੀਤੀ ਜਾਵੇ, ਜਿਵੇਂ ਹਲਕਾ ਕਾਦੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਗਰਮ ਆਗੂ ਨੇ ਕਵਲਪ੍ਰੀਤ ਸਿੰਘ ਕਾਕੀ, ਉਹਨਾਂ ਵੱਲੋਂ 2023 ਦੇ ਵਿੱਚ ਵੀ ਜਿਹੜੇ ਵੱਡੇ ਉਪਰਾਲੇ ਕੀਤੇ ਗਏ ਨੇ ਆਵਾਮ ਨੂੰ ਨਾਲ ਲੈ ਕੇ ਧੁੱਸੀ ਨੂੰ ਬੰਨ੍ਹ ਮਾਰਨ ਵਾਸਤੇ ਜਿਹੜੇ ਪਾੜ ਪਏ ਸੀਗੇ, ਤੇ ਬੀਤੇ ਦਿਨ ਵੀ ਜਿਹੜੀ ਉਹਨਾਂ ਦੀ ਐਕਟੀਵਿਟੀ, ਜਿਹੜਾ ਉੱਦਮ ਜਿਹੜਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਕੱਲ੍ਹ ਵੀ ਉਹਨਾਂ ਨੇ ਪਹਿਲਾਂ ਵੀ ਉਪਰਾਲਾ ਕੀਤਾ ਸੀਗਾ ਤੇ ਨਾਲ ਉਹੀ ਗੱਲ ਆ ਗਈ, ਸਮਾਜ ਸੇਵੀ ਨਾਲ ਸਰਕਾਰਾਂ ਤੇ ਸਮਾਜ ਸੇਵੀ ਨਾਲ ਰਲ ਕੇ ਕੰਮ ਕਰਦੀਆਂ ਵਾ, ਕੋਈ ਇੱਕ ਬੰਦਾ ਨਹੀਂ ਕੰਮ ਕਰ ਸਕਦਾ ਪ੍ਰੋਪਰਲੀ। ਜਿਹੜੇ ਸਰਕਾਰ ਦੇ ਹੱਕ ਦੇ ਕੰਮ ਆ, ਉਹ ਆਪਣੇ ਆਪ ਚੱਲਦੇ ਪਏ ਆ ਇਸ ਵਕਤ। ਕੱਲ੍ਹ ਵੀ ਕਵਲਪ੍ਰੀਤ ਕਾਕੀ ਭਾਜੀ ਇੱਥੇ ਆਏ ਸੀਗੇ, ਮਿਲੇ ਸੀਗੇ ਤੇ ਉਹਨਾਂ ਨੇ ਆਣ ਕੇ ਦੇਖਿਆ, ਕਿਉਂਕਿ ਪਿਛਲਾ ਸਮਾਂ ਵੀ ਉਹਨਾਂ ਨੇ ਹੰਢਾਇਆ ਸੀਗਾ ਤੇ ਉਹਨਾਂ ਨੇ ਕਿਹਾ ਸਰਕਾਰ ਨੂੰ ਸਾਨੂੰ ਦੇਖਿਆ, ਕਹਿੰਦੇ ਚੱਲਦਾ ਪਿਆ ਕੰਮ, ਪੁੱਛਿਆ ਸਾਨੂੰ ਉਹਨਾਂ, ਮੈਂ ਕਿਹਾ ਹਾਂਜੀ ਭਾਜੀ, ਪ੍ਰਸ਼ਾਸਨ ਕੰਮ ਕਰ ਰਿਹਾ, ਤੇ ਉਹਨਾਂ ਨੇ ਕਰ ਦੇਣਾ ਸ਼ੁਰੂ। ਬੜੇ ਵਧੀਆ ਸਹਿਜਤਾ ਨਾਲ ਆਏ ਆ, ਆਪਣਾ ਡਿਊਟੀ ਨਿਭਾ ਕੇ ਤੇ ਆਰਾਮ ਨਾਲ ਚਲੇ ਗਏ ਇੱਥੋਂ।
ਸੋ ਜਿਹੜੇ ਵਿਧਾਨ ਸਭਾ ਹਲਕਾ ਦੀਨਾਨਗਰ ਤੋਂ ਤਤਕਾਲੀ ਵਿਧਾਇਕ ਰਹੇ ਸਨ ਸਵਰਗੀ ਸੀਤਾਰਾਮ ਜੀ, ਉਹਨਾਂ ਦੇ ਨੂੰਹ ਰਾਣੀ ਕੱਲ੍ਹ ਆਏ ਸਨ ਇੱਥੇ, ਜਿਵੇਂ ਰੇਨੂ ਕਸ਼ਯਪ ਜੀ ਭਾਜਪਾ ਆਗੂ ਨੇ, ਤੇ ਉਹਨਾਂ ਵੱਲੋਂ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਕਿ 3.5 ਸਾਲ ਜਿਹੜੀ ਹੈ ਤੁਹਾਡੀ ਸਰਕਾਰ ਕਿੱਥੇ ਸੁੱਤੀ ਰਹੀ ਹੈ?
ਉਹ ਸਾਡੀ ਸਰਕਾਰ ਨੂੰ ਤਾਂ ਆਪ ਹੀ ਤੇ ਉਹਨਾਂ ਕੋਲ ਸਵਾਲ ਜਵਾਬ ਤੇ ਉਹਨਾਂ ਕੋਲ ਹੀ ਹੈਗੇ ਆ। ਸਾਨੂੰ ਤਾਂ 3.5 ਸਾਲ ਹੋ ਗਏ ਆ ਤੇ ਉਹਨਾਂ ਦੇ ਸਹੁਰਾ ਸਾਹਿਬ ਉਹ ਪਹਿਲਾਂ ਵੀ ਇੱਥੇ ਐਮਐਲਏ ਰਹੇ, ਉਹਨਾਂ ਨੂੰ ਸ਼ਾਇਦ ਖਿਆਲ ਨਹੀਂ ਆਇਆ ਹੋਣਾ ਪਹਿਲਾਂ ਤੁਸੀਂ ਦਾ ਕਿ ਅੱਜ ਆ ਗਏ, ਜਿਹੜੀ ਇੰਨੇ ਕੁ ਪੜ ਸਪਰ ਕਰਕੇ ਆ ਗਏ ਤੇ ਇਹਨਾਂ ਨੂੰ ਅੱਜ ਖਿਆਲ ਆ ਗਿਆ। ਉਹਨਾਂ ਕੋਲ ਜਵਾਬ ਉਹਨਾਂ ਦੇ ਆਪਣੇ ਆਪ ਹੀ ਆ। ਤੇ ਮੈਂ ਤਾਂ ਅੱਗੇ ਕਹਿ ਰਿਹਾ ਕਿ ਉਹ ਜਿੱਦਾਂ ਤੁਸੀਂ ਸਵਾਲ ਕੀਤਾ ਕਾਕੀ ਭਾਈ ਦਾ ਕਿ ਉਹ ਵੀ ਆਏ ਆ, ਉਹਨਾਂ ਨੇ ਆਣ ਕੇ ਆਪਣਾ ਦੇਖਿਆ, ਆਪਣੇ ਹਿਸਾਬ ਨਾਲ ਇੱਥੇ ਆਣ ਕੇ ਦੇਖਿਆ, ਹਾਲ ਚਾਲ ਪੁੱਛਿਆ ਤੇ ਬੜਾ ਵਧੀਆ, ਇਹਨਾਂ ਨੂੰ ਕਹਿੰਦੇ ਸੂਝਵਾਨ। ਤੇ ਜਿਹੜੇ ਹੈਗੇ ਵਿਰੋਧੀ ਜਿੱਦਾਂ ਜਿੰਨਾ ਉਹਨਾਂ ਨੇ ਆਣ ਕੇ ਪੁਆਇੰਟ ਲੱਭਣੇ ਹੁੰਦੇ, ਬਰਸਾਤੀ ਡੱਡੂ ਆਣ ਕੇ ਗੜਾਂ ਗੜਾਂ ਤੇ ਕਿਤੇ ਨਾ ਕਿਤੇ ਹੋਣਾ ਹੀ ਆ। ਕਿ ਉਹਨਾਂ ਦੇ ਸਹੁਰਾ ਸਾਹਿਬ ਇੱਥੇ ਐਮਐਲਏ ਰਹੇ ਆ, ਉਹਨਾਂ ਨੇ ਕੋਈ ਵੀ ਇੱਥੇ ਧੂਸੀ ਦੇ ਆਣ ਕੇ ਜਾਂ ਫੇਰਾ ਮਾਰ ਕੇ ਜਾਂ ਇੱਥੇ ਕੋਈ ਮਿੱਟੀ ਦਾ ਬੁੱਕ ਪਾਇਆ ਹੋਇਆ ਇੱਥੇ, ਆਪ ਘਰਾਂ ਚੋਂ ਨਿਕਲੇ ਨਹੀਂ ਹੈਗੇ ਆ। ਹੁਣ ਆਣ ਕੇ ਇੱਥੇ ਸਾਨੂੰ ਦੱਸਦੇ ਆਣ ਕੇ ਕਿ 3.5 ਸਾਲ ਦੇ ਵਿੱਚ ਤੁਸੀਂ, ਉਹ ਕਹਿੰਦੇ ਨਿਆਣਾ ਹਜੇ ਜੰਮਿਆ ਹੀ ਆ ਤੇ ਆਪਾਂ ਬਿਲਕੁਲ ਹੀ 12 ਸਾਲ ਦਾ ਕਰ ਦਈਏ। ਤੁਹਾਡੇ ਕੋਲ ਪਹਿਲਾਂ ਮੌਕੇ ਤੇ ਤੁਸੀਂ ਤੇ ਕੁਝ ਕੀਤਾ ਨਹੀਂ ਆ, ਤੇ ਇਹਨਾਂ ਨੂੰ ਦੱਸ ਦਿਓ ਤੁਸੀਂ ਕੋਈ ਬੁੱਕ ਮਿੱਟੀ ਦਾ ਪਾਇਆ ਤੇ ਤਾਂ ਦੱਸ ਦਿਓ। 23 ਦੇ ਵਿੱਚ ਵੀ ਮੇਰਾ ਖਿਆਲ ਕਿ ਜਦੋਂ ਪਿੱਛੇ ਲਾਸਟ ਟਾਈਮ ਹੜ੍ਹ ਆਇਆ ਸੀਗਾ ਤੇ BJP ਵਾਲੇ ਲੁੱਕ ਲੁੱਕ ਕੇ ਆਣ ਕੇ ਆਪਣੇ ਅੰਦਰ ਬੰਦੇ ਜਿਹੜੇ ਦੋ ਚਾਰ ਹੁੰਦੇ ਵਾੜ ਕੇ ਤੇ ਉਹਨਾਂ ਨੂੰ ਹੀ ਅੰਦਰ ਵੜ ਕੇ ਸਮਾਨ ਜਿਹਾ ਦੇ ਜਾਂਦੇ ਰਹੇ ਆ। ਉਦੋਂ ਕਾਹਤੋਂ ਨਹੀਂ ਸਾਹਮਣੇ ਆਣ ਕੇ ਕਰਦੇ ਰਹੇ? ਇਹ ਤੇ ਇਹਨਾਂ ਨੂੰ ਪਤਾ ਹੀ ਇਹਨਾਂ ਦੀ ਭੁਗਤ ਕਿੰਨੀ ਕੁ ਹੈਗੀ ਸਮਾਜ ਦੇ ਵਿੱਚ। ਤੇ ਸੋ ਮੈਂ ਇਹਨਾਂ ਨੂੰ ਜ਼ਿਆਦਾ ਕਹਿਣਾ ਹੀ ਨਹੀਂ ਚਾਹੁੰਦੇ ਤੇ ਨਾ ਹੀ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਲਾਉਣਾ ਚਾਹੁੰਦੇ। ਇਹਨਾਂ ਨੇ ਕੱਲ੍ਹ ਇੱਕ ਗੱਲ ਕੀਤੀ ਸੀਗੀ ਕਿ BJP ਦੇ ਕਣਕ ਦੇਣ ਦੀ ਆ, ਅਸੀਂ ਕਣਕ ਦੇ ਭੁੱਖੇ ਨਹੀਂ ਹੈਗੇ ਕੋਈ ਵੀ ਪੰਜਾਬ ਵਾਲੇ। 71% ਅਨਾਜ ਇੱਥੋਂ ਪੈਦਾ ਹੁੰਦਾ ਵਾ, ਸਾਨੂੰ ਲੋਕਾਂ ਨੂੰ ਕੋਈ ਭੁੱਖ ਨਹੀਂ ਹੈਗੀ। ਕਿ BJP ਦੀ ਫਿਰ ਸੋਚ ਇੰਨੀ ਹੈ ਕਿ ਇਹਨਾਂ ਨੂੰ ਅਨਾਜ ਦੇ ਦਿਓ ਤੇ ਇਹਨਾਂ ਨੂੰ ਇੱਥੇ ਬਿਠਾਈ ਚੱਲੋ। ਉਹਨਾਂ ਨੂੰ ਕਹੋ ਕਿ ਸਾਡੇ ਪੰਜਾਬ 'ਚੋਂ ਕਿੰਨਾ ਅਨਾਜ ਦਿੰਦੇ, ਅਸੀਂ ਤੁਹਾਨੂੰ ਦਿੰਦੇ, ਪਰ ਸਾਡਾ ਜਿਹੜਾ ਸਰਕਾਰ ਦਾ ਲੋਕਾਂ ਦਾ RDF fund ਆ ਜਿਹੜਾ 20-22 ਹਜ਼ਾਰ ਕਰੋੜ ਰੁਪਈਆ ਰੁਕਿਆ, ਉਹ ਤੁਸੀਂ ਸਾਡਾ ਪੈਸਾ ਦੇ ਦਿਓ ਸਾਡੇ, ਅਸੀਂ ਪਿੰਡ ਆਪਣੇ ਇਲਾਕੇ ਦੀਆਂ ਸੜਕਾਂ ਦਾ, ਰੋਡਾਂ ਦਾ ਡਿਵੈਲਪਮੈਂਟ ਤੇ ਕਰੀਏ। ਤੁਸੀਂ ਸਾਡੇ ਪੈਸੇ ਨਹੀਂ ਦੇਣੇ, ਤੁਸੀਂ ਉਲਟਾ ਕਹਿੰਦੇ ਕਿ ਅਸੀਂ ਕਣਕ ਦੇਣੇ। ਹਾਸੇ ਵਾਲੀ ਗੱਲਾਂ ਤੇ ਆਪ ਕਰਦੇ ਪਏ ਆ। ਸਾਨੂੰ ਕਣਕਾਂ ਦੀ ਲੋੜ ਆ? ਸਾਨੂੰ ਤੇ ਇੱਥੇ ਸਾਡੇ ਪੰਜਾਬ ਦੀ ਤਰੱਕੀ ਦੀ ਲੋੜ ਆ। ਬੜਾ ਵਧੀਆ ਕਹਿ ਕੇ ਗਏ ਆ। ਨਾਲੇ ਇੱਕ ਗੱਲ ਹੋਰ ਕਹਿ ਕੇ ਗਏ ਸੱਚ, ਕਿ ਜਿੱਥੇ BJP ਦੀ ਸਰਕਾਰ, ਉਹ ਸਰਕਾਰਾਂ ਡਿਵੈਲਪਮੈਂਟ ਕਰਨ ਦੀਆਂ ਤੇ ਇੱਥੇ ਨਹੀਂ ਕਰਦੀ ਪਈ। ਤੇ ਦੇਖੋ ਕਿੰਨੀ ਹਾਸੋਹੀਣੀ ਵਾਲੀ ਗੱਲ ਆ ਕਿ ਪੰਜਾਬ ਦੇ ਨਾਲ ਵਿਤਕਰੇ ਵਾਲੀ ਗੱਲ ਹੀ ਹੋ ਗਈ ਫਿਰ ਇਹ ਤੇ, ਕਿ BJP ਦੀ ਸਰਕਾਰ ਆਊਗੀ ਤਾਂ ਆਪਾਂ ਇਹਨੂੰ ਛੇੜਨਾ, ਨਹੀਂ ਤਾਂ ਆਪਾਂ ਇਹਨੂੰ ਛੇੜਨਾ ਹੀ ਨਹੀਂ ਹੈਗਾ। ਬੇਸ਼ੱਕ ਕੱਲ੍ਹ ਮੈਡਮ ਜੀ ਨੇ ਇੱਕ ਸਵਾਲ ਕੀਤਾ ਸੀਗਾ ਕਿ ਆਹ ਪੁਲ ਜਿਹੜਾ ਵਿਨੋਦ ਖੰਨਾ ਜੀ ਨੇ ਬਣਾਇਆ ਸੀਗਾ, ਅਸੀਂ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਵਿਨੋਦ ਖੰਨਾ ਜੀ ਨੇ ਪੁਲ ਬਣਾਇਆ ਸੀਗਾ ਤੇ ਉਹਨਾਂ ਦੇ ਬਦਲੇ ਉਹਨਾਂ ਨੂੰ ਤਿੰਨ ਵਾਰ ਇੱਥੋਂ MP ਵੀ ਜਿਤਾ ਕੇ ਭੇਜਿਆ ਸੀਗਾ। ਉਦਘਾਟਨ ਟਾਈਮ ਵੀ ਇੱਥੇ ਰੌਲਾ ਪਿਆ ਸੀਗਾ ਕਿ ਕਾਂਗਰਸ ਨੇ ਉਦਘਾਟਨ ਕਰਨਾ, ਪਰ ਇਲਾਕੇ ਦੇ ਲੋਕਾਂ ਨੇ ਰਲ ਕੇ ਉਹਨਾਂ ਨੂੰ ਕਿਹਾ ਸੀਗਾ ਕਿ ਨਹੀਂ, ਅਸੀਂ ਉਹਨਾਂ ਕੋਲ ਉਦਘਾਟਨ ਕਰਾਉਣਾ।
ਤੇ ਉਹਨਾਂ ਨੂੰ ਤਿੰਨ ਵਾਰ ਐਮਪੀ ਵੀ ਬਣਾਇਆ ਗਿਆ। ਉਹਨਾਂ ਦੇ ਬਿਹਾਫ ਦੇ ਉੱਤੇ ਬਾਅਦ ਵਿੱਚ ਸਨੀ ਦਿਓਲ ਨੂੰ ਐਮਪੀ ਬਣਾਇਆ ਗਿਆ ਸੀਗਾ। ਤੇ ਮੈਨੂੰ ਲੱਗਦਾ ਇਸ ਵਕਤ ਉਹ ਕਿਤੇ ਦੂਜੀ ਗਦਰ ਫਿਲਮ ਦੇ ਵਿੱਚ ਨਲਕਾ ਨੁਲਕਾ ਪੁੱਟਣ 'ਚ ਵਿਅਸਤ ਸੀਗੇ ਤੇ ਉੱਥੇ ਕਿਤੇ ਦੱਬੇ ਦੁੱਬੇ ਗਏ ਕਿ ਉਹਨਾਂ ਨੂੰ ਬਾਅਦ 'ਚ ਸਾਰ ਨਹੀਂ ਆਈ ਕਿ ਆਹ ਵੀ ਇਲਾਕਾ ਉਹਨਾਂ ਦਾ ਹੀ ਸੀਗਾ, ਜਿਸ ਕਰਕੇ ਵਿਨੋਦ ਖੰਨਾ ਜੀ ਦੇ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀਗੀਆਂ। ਤੇ ਹੁਣ ਉਹ ਪਤਾ ਨਹੀਂ ਕਿਹੜੇ ਨਲਕੇ ਥੱਲੇ ਦੱਬੇ ਦੁੱਬੇ ਗਏ, ਦੁਬਾਰਾ ਤੇ ਕਦੇ ਪਹੁੰਚੇ ਨਹੀਂ ਹੈਗੇ। ਇੱਕ ਵਾਰੀ ਐਨਕਾਂ ਲਾ ਕੇ ਰੋਡ ਸ਼ੋਅ ਕੱਢ ਕੇ ਬਾਅਦ 'ਚ ਤਾਂ ਲੱਭੇ ਨਹੀਂ ਹੈਗੇ। ਤੇ ਮੈਡਮ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਥੋੜ੍ਹਾ ਆਪਣੇ ਵੱਲ ਵੀ ਦੇਖਿਆ ਕਰਨ ਕਿ ਤੁਸੀਂ ਕੀ ਕਰਦੇ ਪਏ ਹੋ। ਤੁਹਾਡੇ ਤੇ ਐਮਪੀ ਨਹੀਂ ਲੱਭਦੇ ਤੇ ਤੁਸੀਂ ਕਿੱਥੋਂ ਕੱਲ੍ਹ ਨੂੰ ਲੱਭਣਾ ਹੈਗਾ। ਤੇ ਇਹ ਜਿਹੜੀਆਂ 27 ਵਾਲੀਆਂ ਗੱਲਾਂ ਕਰਦੇ, ਤੇ ਸ਼ੁਕਰ ਕਰੋ ਮਾੜਾ ਮੋਟਾ ਤੁਹਾਨੂੰ ਪਿੰਡਾਂ 'ਚ ਵੜਨ ਦਿੱਤਾ ਵਾ, ਨਹੀਂ ਤਾਂ ਤੁਹਾਨੂੰ ਤਾਂ ਅੱਗੇ ਵੀ ਨਹੀਂ ਵੜਨ ਦਿੱਤਾ। ਲੁਕ ਲੁਕ ਕੇ ਤੇ ਅੱਗੇ ਸਮਾਨ ਵੰਡਦੇ ਪਏ ਸੀ 23 ਦੇ ਵਿੱਚ ਤੁਸੀਂ।
ਸੋ ਖਾਲਸਾ ਜੀ, ਹੜ੍ਹਾਂ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜੀ ਸਰਕਾਰ ਦੀ ਗਤੀਵਿਧੀ ਕੀ ਹੈ? ਜਿਵੇਂ ਧੁੱਸੀ ਬੰਨ੍ਹ ਵੀ ਪੱਕਾ ਕੀਤਾ ਜਾ ਰਿਹਾ ਤੇ ਇਹ ਕਿੰਨਾ ਕੁ ਸਮਾਂ ਲੱਗੇਗਾ?
ਦੇਖੋ ਜੀ, ਬਸ ਮੀਂਹ ਦਾ ਥੋੜ੍ਹਾ ਡਰ ਆ ਤੇ ਕੰਮ ਚੱਲਦਾ ਪਿਆ ਵਾ, 4-5 ਕਿਲੋਮੀਟਰ ਦਾ ਹੈਗਾ ਵਾ ਤੇ ਮੀਂਹ ਦਾ ਖਤਰਾ ਵਾ ਜਿਹੜਾ, ਉਹ ਜੇ ਉਹ ਨਾ ਪਵੇ ਤੇ ਇਹਦਾ ਕੰਮ ਬਹੁਤ ਹੀ ਜਲਦ ਇਹਨੂੰ ਨਿਬੇੜ ਦਿੱਤਾ ਜਾਵੇਗਾ। ਮੈਂ ਸੀਐਮ, ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਤੇ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰਦੇ ਹਾਂ ਤੇ ਹਮੇਸ਼ਾ ਹੀ ਤਤਪਰ ਰਹਿੰਦੇ ਹਾਂ ਆਪਣੇ ਸਮੇਂ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਰਲਣ ਵਾਸਤੇ। ਤੇ ਪਿਛਲੇ ਸਮੇਂ 'ਚ ਤੁਸੀਂ ਆਪ ਵੀ ਦੇਖਿਆ ਹੋਣਾ, ਸਾਡੇ ਸੀਐਮ ਸਾਹਿਬ ਆਪ ਹੜ੍ਹਾਂ ਦੇ ਵਿੱਚ, ਕਿਸੇ ਵੀ ਸੀਐਮ ਨੂੰ ਅਜੇ ਤੱਕ ਤੁਸੀਂ ਕਿਸੇ ਨੇ ਦੇਖਿਆ ਹੋਏਗਾ ਕਿ ਜਾਂਦਾ, ਉਹ ਆਪ ਲੋਕਾਂ ਦੇ ਘਰਾਂ ਵਿੱਚ ਜਾ ਕੇ ਪਤਾ ਕਰਦੇ ਸੀਗੇ, ਆਪ ਜਾਂਦੇ ਸੀਗੇ। ਮੈਂ ਕਹਿੰਦਾ ਇਹ ਸਰਕਾਰ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਦੇ ਨਾਲ ਹਮੇਸ਼ਾ ਖੜ੍ਹੀ ਆ, ਭਾਵੇਂ ਦਿਨ ਹੋਵੇ ਤੇ ਭਾਵੇਂ ਰਾਤ ਹੋਵੇ। ਤੇ ਆਪਣੀ ਸਰਕਾਰ ਤੇ ਲੋਕਾਂ ਦਾ, ਸਮਾਜ ਸੇਵੀਆਂ ਦਾ ਬਹੁਤ ਬਹੁਤ ਧੰਨਵਾਦ ਆ। ਸਮੇਂ ਦੇ ਹਿਸਾਬ ਦੇ ਨਾਲ, ਸਿਚੁਏਸ਼ਨ ਦੇ ਹਿਸਾਬ ਨਾਲ ਹਰ ਇੱਕ ਨੂੰ ਰਲ ਮਿਲ ਕੇ ਆਪਣੇ ਇਲਾਕੇ ਨੂੰ ਹਮੇਸ਼ਾ ਚੱਲਣਾ ਚਾਹੀਦਾ।
ਸਰਕਾਰਾਂ ਪਹਿਲਾਂ ਵੀ ਬੜੀਆਂ ਆਈਆਂ ਜੀ, BJP ਵੀ ਆਈ ਹੈ ਗੱਠਜੋੜ 'ਚ ਸਰਕਾਰ, ਕਾਂਗਰਸ ਵੀ ਆਈ ਹੈ। ਸਾਡਾ ਮੁੱਦਾ ਇਹੋ ਰਿਹਾ ਵੀ ਸਾਡੀ ਧੁੱਸੀ ਜਿਹੜੀ ਆ 2 ਤੋਂ 3 ਫੁੱਟ ਉੱਚੀ ਕੀਤੀ ਜਾਏ, ਪਰ ਇਹ ਸਰਕਾਰਾਂ ਨੇ ਕਿਸੇ ਨੇ ਸਾਡੀ ਜਿਹੜੀ ਮੰਗ ਹੈ ਪੂਰੀ ਨਹੀਂ ਕੀਤੀ। ਤੇ ਜਦੋਂ ਸੰਨ 2023 ਚ 15 ਅਗਸਤ ਨੂੰ ਫਲੱਡ ਆਇਆ, ਉਹਦੇ ਬਾਅਦ ਆਪਾਂ ਨਿੱਕੀ ਜਿਹੀ ਮੰਗ ਰੱਖੀ ਆਮ ਪਾਰਟੀ ਦੇ ਅੱਗੇ ਵੀ ਸਾਡੀ ਇਹ ਜਿਹੜੀ ਧੁੱਸੀ ਬੰਨ੍ਹ ਹੈ, ਇਹ 2 ਤੋਂ 3 ਫੁੱਟ ਉੱਚਾ ਕੀਤਾ ਜਾਏ। ਤੇ ਉਹਨਾਂ ਨੇ ਮੰਗ ਸਾਡੀ 2-3 ਮਹੀਨੇ ਦੇ ਵਿੱਚ ਵਿੱਚ ਹੀ ਇਹ ਪੂਰੀ ਕਰਤੀ ਹੈ ਤੇ ਨਾਲ ਹੀ ਉਹਨੂੰ ਪੱਕਾ ਕਰਨ ਦੀ ਵੀ ਮਨਜ਼ੂਰੀ ਦੇ ਦਿੱਤੀ, ਜਿਹੜਾ ਵੀ ਤੁਹਾਨੂੰ ਪਤਾ ਹੀ ਹੈ 4 ਕਰੋੜ 86 ਲੱਖ ਦੀ ਜਿਹੜੀ ਉਹਦੀ ਮਨਜ਼ੂਰੀ ਹੋਈ ਦੀ ਹੈ ਪਾਸ ਪੱਕੇ ਰੋਡ ਦੀ। ਤੇ ਇਹ ਸਰਕਾਰ ਲੱਭ ਹੀ ਰਿਹਾ ਵੀ ਡਿਵੈਲਪਮੈਂਟ ਕਿਹੜੀ ਸਰਕਾਰ ਕਰਨ ਦੀ ਹੈ। ਇਹ ਤੇ ਹੁਣ ਸ਼ੋਸ਼ਾਬਾਜ਼ੀ ਕਰਨੀ ਹੈ ਤੇ ਹੁਣ ਸਾਰੇ ਆਂਦੇ ਪਿਆ ਕਰਨ। ਤੇ ਉਦੋਂ ਵੀ ਆਏ ਸੀ ਇਹ, ਜਦੋਂ ਸੰਨ 2023 ਚ ਫਲੱਡ ਪਿਆ ਸੀ, ਉਦੋਂ ਵੀ ਆਏ ਸੀ, ਪਰ ਉਹ ਆਪਣੇ ਆਪਣੇ ਘਰਾਂ 'ਚ ਹੀ ਸ਼ੋਸ਼ੇਬਾਜ਼ੀਆਂ ਕਰਦੇ ਰਹੇ। ਸਾਨੂੰ ਪਤਾ ਸੀ ਸਾਡੇ ਨਾਲ ਕਿਹੜਾ ਖੜਿਆ ਸੀ। ਤੇ ਸਾਰੇ ਮੰਤਰੀ ਜਿਹੜੇ ਆਮ ਪਾਰਟੀ ਦੇ, ਹਲਕਾ ਇੰਚਾਰਜ ਜਿਹੜੇ ਸਾਡੇ ਸ਼ਮਸ਼ੇਰ ਜੀ, ਉਹ ਵੀ ਆਏ ਸੀ ਇੱਥੇ। ਸਾਰੇ ਹੀ ਜਿਹੜੇ ਕਹਿਣ ਮੌਕੇ ਦੇ ਇੱਥੇ ਆਈ ਸਰਕਾਰ, ਉਹ ਆਮ ਪਾਰਟੀ ਦੀ ਆਈ, ਬਾਕੀ ਕਿਸੇ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ ਇਸ ਟਾਈਮ।
ਸਰਪੰਚ ਸਾਹਿਬ, ਤੁਸੀਂ ਤੇ ਕੱਲ੍ਹ ਤੋਂ ਦਿਨ ਰਾਤ ਇੱਥੇ ਰਹੇ ਹੋ। ਜਿਵੇਂ ਕੱਲ੍ਹ ਦਿਨੇ ਮਾਹੌਲ ਗਰਮਾਇਆ ਰਿਹਾ ਦੂਸ਼ਣਬਾਜ਼ੀ ਦਾ ਤੇ ਦੇਰ ਰਾਤ ਤੱਕ ਜਿਵੇਂ ਕੰਮ ਚੱਲ ਰਿਹਾ, ਹੁਣ ਦਿਨ ਚੜ੍ਹ ਚੁੱਕਿਆ ਦੂਸਰਾ ਦਿਨ, ਉਸ ਤੋਂ ਬਾਅਦ ਕੋਈ ਬੌੜਿਆ ਇੱਥੇ?
ਦੇਖੋ ਜੀ, ਕੱਲ੍ਹ ਉਹੀ ਗੱਲ ਤੇ ਤੁਹਾਨੂੰ ਦੱਸ ਹੀ ਦਿੱਤੀ ਤੁਹਾਨੂੰ ਚੇਅਰਮੈਨ ਸਾਹਿਬ ਬਲਜੀਤ ਜੀ ਨੇ ਵੀ ਮੌਕੇ ਤੇ ਆ ਕੇ ਤੇ ਸਾਰੇ ਇੱਥੇ ਆਪਣੀ ਫੋਟੋਆਂ ਖਿਚਾ ਕੇ ਤੇ ਚੱਲ ਗਏ ਵੀ ਕੰਮ ਚੱਲਦਾ ਪਿਆ ਆ। ਰਾਤ 12, 12:30 ਵਜੇ ਤੱਕ ਆਪਾਂ ਇੱਥੇ ਮਿੱਟੀ ਪਾਉਂਦੇ ਰਹੇ ਆ। ਇਹਨਾਂ ਨੇ ਇੱਕ ਫੋਨ ਕੀਤਾ ਸੀ, ਮੈਂ 11 ਕੁ ਵਜੇ ਨਾਲ 10:30 ਵਜੇ, ਇਹ ਉਸੇ ਟਾਈਮ ਆ ਗਏ। ਆ ਕੇ ਅੱਧਾ ਘੰਟਾ, ਘੰਟਾ ਮੇਰੇ ਲਾਗੇ ਰਹੇ ਆ। ਆਪਾਂ 12, 12:30 ਵਜੇ ਇੱਥੋਂ ਬੰਦ ਕੰਮ ਕੀਤਾ, ਕਿਉਂਕਿ ਲਾਈਟ ਦਾ ਪ੍ਰਬੰਧ ਨਹੀਂ ਹੋਇਆ ਸਾਡੇ ਕੋਲ ਇੱਥੇ, ਤੇ ਤਾਂ ਕਰਕੇ ਕੰਮ ਥੋੜ੍ਹਾ ਰੁਕ ਗਿਆ। ਉਹ ਤੋਂ ਪਾਣੀ ਦਾ ਵਹਾਅ ਤੇਜ਼ ਸੀ ਤੇ ਕੱਲ ਤੱਕ ਕੋਈ ਨਹੀਂ ਇੱਥੇ ਆਇਆ। ਦੇਖ ਲਓ, ਹੁਣ ਵੀ ਟਾਈਮ ਕਰੀਬ 10 ਵੱਜ ਗਿਆ, ਅਜੇ ਤੱਕ ਵੀ ਕੋਈ ਨਹੀਂ ਆਇਆ ਇੱਥੇ। ਇਹ ਸਿਰਫ ਉਹੀ ਬਰਸਾਤੀ ਡੱਡੂਆਂ ਵਾਲਾ ਹਾਲ ਹੈ ਇਹਨਾਂ ਦਾ ਜੀ, ਵੀ ਬਰਸਾਤ ਪਈ ਆ ਤੇ ਨਿਕਲ ਆਣਾ ਬਾਹਰ, ਤੇ ਨਹੀਂ ਤਾਂ ਇਦਾਂ ਹੀ ਆ ਬਸ ਇਹਨਾਂ ਦਾ।